ਭੈਣ ਦੇ ਖਸਮ ਦਾ ਇੱਕ ਤਾਂ ਮੱਛਰ ਬਹੁਤ ਤੰਗ ਲੱਗਿਆ ਪਿਆ।
ਆ ਲੋ ਜੀ ਪਾਣੀ।
ਲੈ ਫੜਾ ਪਾਣੀ।
ਹੁਣ ਜੀ ਆਪਾਂ ਨੇ ਜਾਣਾ ਜੀ ਵਿਆਹ ਮੇਰੇ ਭਾਈ ਦੇ।
ਅੱਛਾ।
ਉੱਥੇ ਹੀ ਇੰਨਾ ਜਲੂਸ ਨਾ ਕੱਟਿਓ, ਘੱਟ ਦਾਰੂ ਪੀਓ ਜੀ।
ਨਾ ਤੈਨੂੰ ਮੈਂ ਫੁੱਦੂ ਲੱਗਦਾ?
ਮੈਂ ਤਾਂ ਜੀ ਤੁਹਾਨੂੰ ਦੱਸਿਆ ਸੀ ਜੀ।
ਦੱਸਿਆ ਸੀ। ਜਾ ਭੱਜ ਅੰਦਰ। ਚੱਲ ਚੰਗਾ, ਹੋ ਜੀਂ ਤਿਆਰ।
ਠੀਕ ਆ ਜੀ।
ਚੱਲਾਂਗੇ। ਮੈਂ ਮਾਰ ਆਵਾਂ ਗੇੜਾ ਮਾੜਾ ਜਿਹਾ। ਚੱਲ ਆ ਜਾ ਹੁਣ, ਜਾਣਾ ਨਹੀਂ?
ਖੜ ਜਾਓ ਜੀ, ਮੇਰੀ ਸੁਰਖੀ ਰਹਿ ਗਈ, 2 ਮਿੰਟ ਖੜ ਜਾਓ।
ਆਉਣਾ ਕਿ ਨਹੀਂ ਭੈਣ ਦੇ ਖਸਮ ਦੀਏ? ਹਲੇ ਵੀ ਮਜਾਜਾਂ ਨਾਲ ਆਉਂਦੀ ਆ। ਚੱਲ ਬੈਠ। ਉੱਤੋਂ ਮੇਰੇ ਸਾਲੇ ਦੇ ਫੋਨ ਕਰੀ ਜਾਂਦੇ ਨੇ, ਆ ਜਾ, ਆ ਜਾ, ਆ ਜਾ। ਜਦ ਵਗ ਜਾਂਦੇ ਆ, ਫਿਰ ਕੁਝ ਹੁੰਦਾ ਨਹੀਂ ਉਹਨਾਂ ਤੋਂ। ਇੱਕ ਭੈਣ ਦੇ ਯਾਰ ਦੀ ਟਾਈਮ ਤੇ ਇਹ ਨਹੀਂ ਸਟਾਰਟ ਹੁੰਦੀ। ਚੱਲ ਬਹਿ ਜਾ ਹੁਣ, ਹੱਥ ਪਾ ਕੇ ਗਿਰ ਨਾ ਜਾਈਂ। ਬਹਿ ਜਾ, ਭੈਣ ਦੇ ਖਸਮ ਦੀ ਤੋਂ ਹੱਥ ਪਾ ਕੇ ਬੈਠਾ ਨਹੀਂ ਜਾਂਦਾ ਚੱਜ ਨਾਲ। ਇਹ ਗਿਫਟ ਖਰੀਦੂਗੀ, ਜਾ ਕੇ ਲੈ ਲਈਂ ਉਹਨਾਂ ਦੇ ਨਾਲ ਹੀ। ਹਾਂ, ਨਾਲੇ ਉਹਨਾਂ ਨੂੰ ਕਹਿ ਦੀਂ ਪੇਟੀ ਮੰਗਾ ਕੇ ਰੱਖਣ, ਫੋਨ ਕਰਦੇ ਪਹਿਲਾਂ ਹੀ।
ਘੱਟ ਪੀਓ ਜੀ ਦਾਰੂ ਜੀ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਜਲੂਸ ਨਾ ਕੱਢਿਓ।
ਬਹਿ ਜਾ, ਨਾਲੇ ਤੈਨੂੰ ਪਹਿਲਾਂ ਕਿਹਾ ਮੈਂ। ਇਹ ਖਸਮ ਦੀ ਇੱਕ ਤਾਂ ਹੱਥ ਨਹੀਂ ਪਾ ਕੇ ਬਹਿੰਦੀ।
ਤੁਹਾਨੂੰ ਚਲਾਉਣ ਦਾ ਨਹੀਂ ਪਤਾ ਜੀ।
ਨਾਲੇ ਮੈਂ ਪਹਿਲਾਂ ਕਿਹਾ, ਬਹਿ ਜਾ, ਸੱਟ ਤਾਂ ਨਹੀਂ ਵੱਜੀ?
ਨਹੀਂ ਜੀ।
ਚੱਲ ਬੈਠ ਹੁਣ। ਜੇ ਮੈਂ ਲਾ ਲਿਆ ਆਧੀਆ, ਫਿਰ ਦੇਖ ਲਾ।
ਆ ਦੇਖ ਲੈ ਬਾਪੂ, ਮੇਰੇ ਤੋਂ ਸਵੇਰ ਦਾ ਹੀ ਲੜਦਾ ਆ ਰਿਹਾ, ਹੁਣ ਦਾਰੂ ਖੋਲ ਲਈ ਆ ਕੇ।
ਕੀ ਹੋ ਗਿਆ, ਕੀ ਹੋ ਗਿਆ?
ਇਹ ਕਿੱਥੋਂ ਤਪਿਆ?
ਹੋਣਾ ਕੀ ਸਵਾਹ ਭੈਣ ਨੂੰ ਸਮਝਾਓ ਆਪਣੀ ਨੂੰ।
ਪਤਾ ਨਹੀਂ। ਇੱਕ ਵਾਰੀ, ਦੋ ਤਿੰਨ ਵਾਰੀ
ਅੰਦਰ ਚੱਲ, ਅੰਦਰ ਚੱਲ।
ਪਰੇ ਹਟ, ਮੇਰੀ ਬਾਂਹ ਹੀ ਨਾ ਫੜ।
ਉਹ ਆ ਪ੍ਰਾਹੁਣਾ, ਕਿੱਧਰੋਂ ਤਪਿਆ ਆ ਰਿਹਾ? ਕੀ ਗੱਲ ਹੋ ਗਈ? ਉਹ ਠੀਕ ਆ? ਉਹ ਠੀਕ ਆ?
ਹਾਂ ਜੀ, ਹਾਂ।
ਕੀ ਗੱਲ, ਤਪਿਆ ਆ ਰਿਹਾ? ਬੈਠ ਉਰੇ। ਕੀ ਗੱਲ?
ਸਮਝਾਓ ਆਪਣੀ ਕੁੜੀ ਨੂੰ।
ਲੱਗਿਆ ਪਿਆ।
ਸਮਝਾਓ ਆਪਣੀ ਕੁੜੀ ਨੂੰ।
ਉਹ ਕੀ ਕਹਿੰਦਾ ਹੈ ਜਾ? ਹੈਂ? ਜਾ ਮੁੰਡਾ, ਕਰੋ ਸੇਵਾ ਪ੍ਰਾਹੁਣੇ ਦੀ।
ਸੇਵਾ ਕੀ ਤੁਸੀਂ ਸਵਾਹ ਕਰਨੀ ਆ? ਭੁੱਖੇ ਤਾਂ ਮਰਦੇ ਹੋ ਤੁਸੀਂ।
ਕੀ ਹੋ ਗਿਆ ਪ੍ਰਾਹੁਣਾ? ਕੀ ਗੱਲ ਹੋ ਗਈ? ਕੋਈ ਨਾ, ਬਹਿ ਕੇ ਗੱਲ ਦੱਸ, ਕੀ ਗੱਲ ਹੋ ਗਈ? ਮੈਂ ਪੁੱਛਦਾ ਕੁੜੀ ਨੂੰ।
ਪੁੱਛੋ ਉਹਨੂੰ, ਬਿਠਾਓ ਸਾਹਮਣੇ।
ਕੀ ਗੱਲ ਹੋ ਗਈ? ਆ ਜਾ, ਕੀ ਕਹਤਾ? ਕੋਈ ਗੱਲ ਨਹੀਂ ਮੁੰਡਿਓ, ਲਿਆਓ ਚਾਹ ਪਾਣੀ।
ਕਦੇ ਗਿਫਟ ਦਵਾ ਦਿਓ, ਕਦੇ ਆਹ ਦਵਾ ਦਿਓ, ਕਦੇ ਉਹ ਦਵਾ ਦਿਓ।
ਕੋਈ ਨਾ, ਲਿਆਓ ਮੁੰਡੇ ਚਾਹ ਪਾਣੀ। ਪ੍ਰਾਹੁਣੇ ਦੀ ਸੇਵਾ ਕਰੋ, ਚਲੋ ਉੱਠੋ। ਚਲੋ ਉੱਠੋ, ਉੱਠੋ। ਕੋਈ ਗੱਲ ਨਹੀਂ ਪ੍ਰਾਹੁਣੇ, ਮੈਂ ਕਰਦਾ ਕੁੜੀ ਨਾਲ ਗੱਲ। ਉਹ ਠੀਕ ਆ?
ਹਾਂ, ਸਭ ਠੀਕ ਨੇ।
ਸਭ ਘਰੇ ਸਭ ਠੀਕ ਠਾਕ?
ਹਾਂ ਜੀ, ਹਾਂ, ਠੀਕ ਨੇ।
ਕੋਈ ਨਾ, ਮੈਂ ਕਰਦਾ ਕੁੜੀ ਨਾਲ ਗੱਲ, ਤੂੰ ਬੈਠ। ਮੈਂ ਕਹਿਣਾ ਮੁੰਡੇ ਨੂੰ। ਲੈ ਪਾਣੀ ਪੀ।
ਪੀ ਲੈ ਪ੍ਰਾਹੁਣਿਆ।
ਕੀ ਗੱਲ ਹੋ ਗਈ ਪ੍ਰਾਹੁਣਿਆ?
ਆ ਫੋਕਾ ਪਾਣੀ ਪੀਊਂਗਾ ਮੈਂ?
ਚੱਲ ਇਹਨੂੰ ਨਿੰਬੂ ਪਾਣੀ ਬਣਾ ਦੇ ਪ੍ਰਾਹੁਣੇ ਨੂੰ।
ਨਿੰਬੂ ਪਾਣੀ ਨੂੰ ਮੈਂ ਬਿਮਾਰ ਆ, ਉਹਨੇ ਸਾਂਬਾ ਚੜਿਆ ਪਿਆ।
ਲੈ ਫੜ ਪ੍ਰਾਹੁਣੇ।
ਉਹਦਾ ਟਾਈਮ ਹੋਇਆ ਪਿਆ।
ਫੜ, ਫੜ ਤੂੰ ਪ੍ਰਾਹੁਣੇ ਵਾਸਤੇ।
ਚੱਕ।
ਐ ਫੜਾਵੇਂਗਾ?
ਤੇਰੇ ਲਈ ਪਹਿਲਾਂ ਲਿਆ ਕੇ ਰੱਖ ਲਈ ਸੀ।
ਇੰਨੀ ਅੰਗਰੇਜ਼ੀ ਦੀ ਬੋਤਲ ਆ, ਪਰ ਹੈ ਇਹ ਚ ਘਰ ਦੀ ਕੱਢੀ ਹੋਈ ਆ।
ਮੈਂ ਜਾਣਦਾ ਤੁਸੀਂ ਕਿੰਨੀ ਕੁ ਵਧੀਆ ਘਰ ਦੀ ਕੱਢਦੇ ਹੋ।
ਅੱਗ ਦੂਰੋਂ ਫੜਦੀ ਆ।
ਠੀਕ ਆ।
ਲੈ ਦੇਖ ਤਾਂ ਸਹੀ ਟੈਸਟ ਕਰਕੇ।
ਕੋਈ ਨਾ, ਕੋਈ ਨਾ।
ਇਹਦੇ ਨਾਲ ਤਾਂ ਮੇਰੀ ਸੌਂਫੀ ਵਧੀਆ, ਉਹ ਵੀ ਦੱਬ ਲਈ ਤੁਸੀਂ ਨੇ ਤਾਂ। ਉਹ ਚੋਰ, ਉਹ ਚੋਰ, ਉਹ ਚੋਰ ਨੇ ਸਾਲੇ।
ਨਹੀਂ, ਉਹ ਨਹੀਂ ਪ੍ਰਾਹੁਣਾ, ਉਰੀ ਆ।
ਸੌਂਫੀਆ ਕਿੱਥੇ ਆ? ਉਹਦੇ ਨਾਲ ਤਾਂ ਸੌਂਫੀਆ
ਸੌਂਫੀਆ ਦੇ ਦਿੰਦੇ ਤੈਨੂੰ ਪ੍ਰਾਹੁਣਿਆ।
ਤਾਂ ਮੇਰੀ ਉਹ ਵੀ ਦੱਬ ਲਈ। ਆ ਕੱਢ ਲਈ ਅੱਧੀ, ਕੱਢ ਲਈ। ਇਹ ਵੀ ਨਹੀਂ ਪੀਂਦਾ ਮੈਂ। ਚੱਲ ਓਏ।
ਉਹ ਕੀ ਗੱਲ? ਕੋਈ ਨਾ, ਕਰਦੇ ਆ, ਬੈਠ, ਬੈਠ ਪੁੱਤ, ਬੈਠ, ਬੈਠ, ਬੈਠ ਮੁੰਡੇ ਓਏ। ਕੋਈ ਨਾ ਪ੍ਰਾਹੁਣਾ, ਕੋਈ ਨਾ, ਮੈਂ ਕਰਦਾ ਗੱਲ ਕੋਈ। ਓ ਮੁੰਡਿਓ, ਚਲੋ ਤੂੰ ਟੈਂਟ ਟੁੰਟ ਵਾਲੇ ਨੂੰ ਕਹਿ ਜਾ ਕੇ ਮਾੜਾ ਮੋਟਾ ਮਾਹੌਲ ਬਣਾ। ਚਲੋ ਮੁੰਡੇ, ਤੂੰ ਹਲਵਾਈ ਹਲਵੂਈ ਨੂੰ ਕਹਿ ਜਾ ਕੇ। ਉਰੇ ਬੈਠਾ, ਤੇਰਾ ਵਿਆਹ ਧਰਤਾ। ਪ੍ਰਾਹੁਣਾ ਸੁਸਤ ਜਿਹਾ ਹੀ ਬਾਹਲਾ ਰਹਿਣ ਲੱਗ ਗਿਆ ਜਦ ਦਾ ਇਹਦਾ ਵਿਆਹ ਧਰਿਆ।
ਕੋਈ ਗੱਲ ਨਹੀਂ, ਹੋ ਜੂ ਸੈੱਟ ਇਹ ਵੀ।
ਚਲੋ, ਚਲੋ, ਚਲੋ ਜਵਾਕੋ।
ਬਣਾਉਂਦੇ ਆ,
ਚਲੋ ਖੇਡੋ ਜਾ ਕੇ ਬਾਹਰ। ਚਲੋ ਖੇਡੋ। ਆਲੇ ਉਰੇ ਦੰਦ ਲੱਗੇ ਨੇ ਮੇਰੇ ਕੋਲ। ਕੋਈ ਨਾ ਕੁੜੇ, ਉਰੇ ਆ ਤੂੰ। ਆ ਜਾ ਪ੍ਰਾਹੁਣਾ, ਉੱਪਰ ਬੈਠ। ਕੀ ਤੂੰ ਯਾਰ ਐ ਭੱਜੂ ਭੱਜੂ ਕਰੀ ਜਾਂਦਾ, ਬੈਠ ਉੱਪਰ।
ਨਹੀਂ ਯਾਰ, ਹਰਖ ਚੜ੍ਹਾ ਦਿੰਦੇ ਨੇ।
ਕੋਈ ਨਾ, ਬੈਠ।
ਪ੍ਰਾਹੁਣੇ ਦਰਿਆ ਲਾਈ ਜਵਾ।
ਜਿਹੜੀ ਹਰਖ ਚੜ੍ਹਾ ਦਿੰਦੇ ਨੇ ਮੈਨੂੰ। ਇਹਨੂੰ ਹੱਥ ਨਾ ਲਾਈਂ। ਇਹਨੂੰ ਹੱਥ ਨਾ ਲਾਈਂ।
ਇਹ ਤਾਂ ਹਰਖ ਚੜਾ ਦਿੰਦੇ ਨੇ ਮੈਨੂੰ ਇੱਕ।
ਇਹ ਪ੍ਰਾਹੁਣੇ ਕਿੰਨਾ ਮਾਡਲ ਹੈ ਇਹ?
ਮਾਡਲ ਦਾ ਬਥੇਰਾ ਉੱਚਾ ਇਹ।
ਪ੍ਰਾਹੁਣੇ ਉਹ ਕਿੰਨੇ ਕੁ ਦੀ ਆ ਜਾਂਦੀ ਹੈ ਇਹ?
ਆ ਜਾਂਦੀ ਆ।
ਤੁਹਾਡੇ ਬਸ ਨਹੀਂ ਹੈਗਾ।
ਤੁਹਾਡੇ ਵੱਸ ਦੀ ਗੱਲ ਨਹੀਂ ਹੈਗੀ ਇਹ ਲੈਣੀ।
ਪ੍ਰਾਹੁਣੇ।
ਰੋਟੀ ਮਸਾਂ ਪੱਕਦੀ ਆ, ਗੱਲਾਂ ਮਾਰਦੇ ਹੋ ਤੁਸੀਂ ਇਹ ਲੈਣ ਦੀਆਂ।
ਨਹੀਂ ਨਹੀਂ ਪ੍ਰਾਹੁਣੇ ਨਹੀਂ। ਹਾਂ ਕੁੜੇ, ਕੀ ਗੱਲ ਹੋ ਗਈ?
ਬਸ ਬਾਪੂ, ਮੈਨੂੰ ਸਿੱਟੀ ਗਿਆ ਰਾਹ 'ਚ।
ਹਾਂ ਵੀ ਪ੍ਰਾਹੁਣੇ, ਘੱਟ ਪੀ ਲਿਆ ਕਰ। ਹੈਂ?
ਮੈਂ ਤਾਂ ਜਿਹੜੀ ਪੀਣੀ ਆ ਪੀਣੀ ਓ ਆ।
ਐ ਕਿਵੇਂ ਪੀਣੀ ਆ?
ਉਹ ਨਹੀਂ ਗੱਲ ਹੁੰਦੀ, ਇਹਨੂੰ ਸਮਝਾਓ ਕੁੜੀ ਨੂੰ ਆਪਣੀ ਨੂੰ। ਇਹ ਤਾਂ ਐ ਗਿਰ ਜਾਂਦੀ ਆ ਪਿੱਛੋਂ ਜਿਵੇਂ ਲਫਾਫਾ ਉੜਦਾ ਹੁੰਦਾ ਖਾਲੀ। ਐਵੇਂ ਨਹੀਂ ਹੁੰਦੀ ਫੜ ਫੁੜ ਕੇ ਨਹੀਂ, ਮੈਂ ਕਿਹਾ ਪਹਿਲਾਂ ਕਿਹਾ ਮੈਂ ਤੁਰਨ
ਹਾਂ ਵੀ ਕੁੜੀਏ।
ਬਾਪੂ, ਮੈਂ ਸੁੱਕੀ ਤਾਂ ਪਈ ਆ, ਲਿਫਾਫੇ ਵਾਂਗੂ ਹੀ ਉੜਨਾ।
ਲੱਗੇ।
ਇਹ ਮੈਨੂੰ ਪੀ
ਪ੍ਰਾਹੁਣੇ ਦੇਖ ਕੁਛ ਖਵਾਉਣ ਪਿਲਾਉਣ ਕੁਛ ਤਾਂ ਹੀ ਮੋਟੀ ਹੋਊਗੀ।
ਲੈ ਖਵਾਉਣ ਪਿਲਾਉਣ ਨੂੰ ਕੀ, ਇਹਨੂੰ ਮੈਂ ਕੀ ਖਵਾਵਾਂ? ਕੱਲ ਕਿਲੋ ਸੇਬ ਲਿਆ ਕੇ ਦਿੱਤੇ, ਕਿਲੋ ਅਨਾਰ ਲਿਆ ਕੇ ਦਿੱਤੇ, ਹੋਰ ਦੱਸ ਇਹਨੂੰ ਮੈਂ ਸੁਣਸਣਾ ਲਿਆ ਕੇ ਦੇ ਦੇਵਾਂ?
ਮੈਨੂੰ ਤਾਂ ਲੱਗਦਾ ਨੀ ਕਿਸੇ ਪਾਸੋਂ ਵੀ ਇਹਨੇ ਸੇਬ ਸੂਬ ਖਾਧਾ ਹੋਊਗਾ।
ਨਹੀਂ ਬਾਪੂ, ਐ ਤਾਂ ਲਿਆ ਕੇ ਦਿੰਦਾ।
ਹੈਂ? ਇਹ ਤਾਂ ਕੁੜੇ ਤੇਰੇ 'ਚ ਗਲਤੀ ਲੱਗਦੀ ਆ। ਚੱਲ ਪ੍ਰਾਹੁਣੇ, ਮੈਂ ਤਾਂ ਐ ਕਹਿਣਾ ਵੀ ਹੌਲੀ ਚੱਲਿਆ ਕਰ, ਕੋਈ ਗੱਲ ਨਹੀਂ, ਅੰਨਾ ਤੱਤਾ ਨਾ ਚੱਲੇਗਾ, ਪੀ ਕੇ ਗੱਡੀ ਨਾ ਚਲਾਇਆ ਕਰ।
ਲੈ ਨਵੀਂ ਗੱਡੀ ਲਿੱਤੀ ਆ, ਭਜਾਵਾਂਗੇ ਨਹੀਂ, ਹੋਰ ਦੱਸ ਕੀ ਕਰਾਂਗੇ ਅਸੀਂ?
ਉਹ ਭਜਾਉਣੀ ਆ, ਫਿਰ ਦੰਦ ਵੀ ਕਢਾ ਲੂੰ ਪ੍ਰਾਹੁਣੇ, ਕੀ ਫਾਇਦਾ ਨਹੀਂ ਰਹਿਣ ਦੇ ਤੂੰ। ਐਨੀ ਭਜਾਇਆ ਨਾ ਕਰ।
ਬਾਪੂ, ਤੂੰ ਕੋਈ ਹਲਵਾਈ ਹਲਵੂਈ ਨਹੀਂ ਲਵਾਇਆ?
ਲੱਤ ਬਾਂਹ ਤੜਾ ਕੇ ਬਹਿ ਜੂ ਹੈ ਸਹੁਰੇ ਦਿਆ, ਤੁਹਾਡੇ ਕਮਾਉਣੇ ਵਾਲਾ ਕੌਣ ਆ? ਕਿਸੇ ਨੇ ਤੈਨੂੰ ਚੱਕਣਾ ਨਹੀਂ,
ਕੋਈ ਗੱਲ ਨਹੀਂ, ਹੈਗੇ ਨੇ ਚੱਕਣ ਵਾਲੇ ਬਥੇਰੇ ਤਾਂ।
ਕਿਸੇ ਨੇ ਨਹੀਂ ਚੱਕਣਾ। ਪ੍ਰਾਹੁਣੇ ਜੇ ਲੱਤ ਲੁੱਤ ਬਾਂਹ ਟੁੱਟ ਗਈ, ਤੈਨੂੰ ਕਿਸੇ ਨੇ ਨਹੀਂ ਚੱਕਣਾ।
ਚੱਲ ਚੰਗਾ, ਹੁਣ ਬਾਹਲੀਆਂ ਗੱਲਾਂ ਨਾ ਮਾਰੋ, ਜੇ ਚਾਹ ਚੂ ਲਿਆਉਂਦੇ ਹੋ ਠੀਕ ਆ।
ਬਾਪੂ, ਬਾਪੂ,
ਨਹੀਂ ਨਹੀਂ ਪ੍ਰਾਹੁਣੇ, ਕੋਈ ਗੱਲ ਨਹੀਂ, ਤੈਨੂੰ ਸਾਰਾ ਕੁਝ ਪਹੁੰਚੂ, ਸਾਰਾ ਕੁਝ ਆਊਗਾ, ਟੈਨਸ਼ਨ ਨਾ ਲੈ। ਹਾਂ ਕੁੜੇ,
ਹੁਣ ਤੱਕ ਤਾਂ ਕੁਛ ਪਹੁੰਚਿਆ ਨਹੀਂ ਤੁਹਾਡਾ।
ਟੈਂਟ ਟੁੰਟ ਨਹੀਂ ਲਵਾਇਆ? ਵਿਆਹ ਤਾਂ ਨੇੜੇ ਆ ਗਿਆ।
ਕੋਈ ਗੱਲ ਨਹੀਂ ਕੁੜੇ, ਲਵਾਉਣਾ ਗਿਆ ਤੇਰਾ ਭਾਈ ਗਿਆ।